ਇਹ ਛੋਟਾ ਜਿਹਾ ਬੱਚਾ ਤੁਹਾਡਾ ਵੀ ਦਿਲ ਜਿੱਤ ਲੇਗਾ ਤੇ ਤਬਲਾ ਵਜਾਉਣ ਦੀ ਜਿਹੜੀ ਕਲਾ ਗੀ ਇਸ ਛੋਟੀ ਜਿਹੀ ਉਮਰ ਦੇ ਵਿੱਚ ਕਿਤੇ ਨਾ ਕਿਤੇ ਹੈਰਾਨ ਵੀ ਕਰਦੀ ਆ। ਤਾਂ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜਿੰਨੇ ਵੀ ਪੰਜਾਬੀ ਇਸ ਵੀਡੀਓ ਨੂੰ ਦੇਖ ਰਹੇ ਆ। ਤਾਂ ਦੇਖੋ ਵੀ ਛੋਟੇ ਜਿਹੇ ਬੱਚੇ ਨੇ ਕਮਾਲ ਕਰ ਦਿੱਤਾ। ਪਹਿਲਾਂ ਵੀਡੀਓ ਸੁਣਾਉਣਾ ਤੁਹਾਨੂੰ, ਦਿਖਾਉਣਾ ਵੀ ਛੋਟੇ ਜਿਹੇ ਬੱਚੇ ਦੇ ਵਿੱਚ ਕਿੰਨੀ ਜ਼ਿਆਦਾ ਕਲਾ ਤੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਤਬਲੇ ਨੂੰ ਵਜਾ ਰਿਹਾ। ਆਓ ਪਹਿਲਾਂ ਸੁਣਦੇ ਹਾਂ।
ਸਿੰਘਾਸਨ ਹਰਿ ਜੀ ਆਏ, ਛੱਡ ਸਿੰਘਾਸਨ ਹਰਿ ਜੀ ਆਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਨ ਹਰਿ ਜੀ ਆਏ, ਹਰਿ ਜੀ ਆਏ, ਹਰਿ ਜੀ ਆਏ, ਛੱਡ ਸਿੰਘਾਸਨ ਹਰਿ ਜੀ ਆਏ, ਛੱਡ ਸਿੰਘਾਸਨ ਹਰਿ ਜੀ ਆਏ।
ਦੇਖੋ ਜੀ ਕਿਵੇਂ, ਮਤਲਬ ਟੈਲੈਂਟ ਦੇਖੋ ਤੁਸੀਂ, ਕਲਾ ਦੇਖੋ, ਉਮਰ ਦੇਖੋ ਛੋਟੇ ਜਿਹੇ ਬੱਚੇ ਦੀ ਇਸ ਤੋਂ।
ਬਿਪੁ ਸੁਦਾਮਾ ਦਾਲ ਦੀ, ਬਾਲ ਸਖਾਈ ਮਿੱਤਰ ਸਦਾਏ। ਲਾਗੂ ਹੋਈ ਬਾਹਮਣੀ, ਮਿਲ ਜਗਦੀਸ਼ ਦਲਿੱਦਰ ਗਵਾਏ। ਛੱਡ ਸਿੰਘਾਸਨ ਹਰਿ ਜੀ ਆਏ।
ਆ ਤੁਸੀਂ ਵੀ ਸੁਣਿਆ ਵੀ ਕਲਾ ਸੰਪੂਰਨ ਦੇ ਲਈ ਉਮਰ ਮਾਇਨੇ ਨਹੀਂ ਰੱਖਦੀ, ਜਿਸ ਦੇ ਵਿੱਚ ਕਲਾ ਹੁੰਦੀ ਹੈ ਉਹ ਆਪੇ ਅੱਗੇ ਆਉਂਦੇ ਨੇ। ਛੋਟੇ ਜਿਹੇ ਬੱਚੇ ਨੇ ਦਿਲ ਜਿੱਤ ਲਿਆ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ, ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਿਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਪੰਜਾਬੀਆਂ ਤੱਕ ਵੀਡੀਓ ਪਹੁੰਚ ਜੇ ਵੀ ਛੋਟੇ ਜਿਹੇ ਬੱਚੇ, ਮਹਿਜ 2-3 ਸਾਲ ਦੀ ਉਮਰ ਲੱਗ ਰਹੀ ਹੈ, ਤਾਂ ਕਿੰਨਾ ਸੋਹਣਾ ਜਿਹੜਾ ਤਬਲਾ ਵਜਾ ਕੇ ਸੰਗਤ ਮੰਤਰ ਜਿਹੜਾ ਕੀਤਾ ਜਾ ਰਿਹਾ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਰਾਏ ਸਾਂਝੀ ਕਰਨੀ ਹੈ ਇਸ ਬੱਚੇ ਦੇ ਲਈ। ਇਸ ਬੱਚੇ ਦੇ ਲਈ ਸਲੂਟ ਬਣਦਾ ਟੈਲੈਂਟ ਦੇ ਲਈ ਵੀ ਛੋਟੀ ਉਮਰ ਦੇ ਵਿੱਚ ਕਿੰਨਾ ਜ਼ਿਆਦਾ ਗੁਣ ਜਿਹੜਾ ਉਹ ਸਿੱਖ ਰਿਹਾ। ਤਾਂ ਦੋਸਤੋ, ਹੁਣ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।